ਮਾ ਜੋ ਗਵਰਨਰ ਪੰਜਾਬ ਨੂੰ ਹੜ੍ਹਾਂ ਦੀ ਸਥਿਤੀ ਬਾਰੇ ਮਿਲ ਕੇ ਆਏ ਆ ਭਾਵੇਂ ਸਾਰੇ ਪੰਜਾਬ ਵਿੱਚ ਹੜ੍ਹਾਂ ਦੀ ਤਬਾਹੀ ਹੋਈ ਆ ਬਹੁਤ ਨੁਕਸਾਨ ਹੋਇਆ ਉਹਦੀ ਪ੍ਰਭਾਈ ਦੀ ਜ਼ਰੂਰਤ ਆ ਪਰ ਮਾਲਵੇ ਖੇਤਰ ਦੇ ਵਿੱਚ ਘੱਗਰ ਦਰਿਆ ਦੀ ਜਿਹੜੀ ਬੜੇ ਲੰਬੇ ਸਮੇਂ ਤੋਂ ਮਸੀਬਤ ਚੱਲ ਰਹੀ ਆ ਮਾਰ ਚੱਲ ਰਹੇ ਨੇ ਲੋਕ ਉਹ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਅਸੀਂ ਨੋਟਿਸ ਲਿਆਦਾ ਕਿ ਇਸ ਘੱਗਰ ਦਰਿਆ ਨੂੰ ਚੈਨਲਾਈਜ਼ ਕਰਨ ਦਾ ਸੀ ਇੱਕ ਪ੍ਰੋਜੈਕਟ ਬਣਾਇਆ ਸੀ ਤਿੰਨ ਫੇਜ਼ ਦੇ ਵਿੱਚੋਂ ਪ੍ਰੋਜੈਕਟ ਜਿਹੜਾ ਬਣਨਾ ਸੀ 700 ਕਰੋੜ ਦਾ 136 ਕਰੋੜ ਦੇ ਵਿੱਚ ਪਹਿਲਾ ਫੇਜ਼ ਤਾਂ ਮੁਕੰਮਲ ਹੋ ਗਿਆ ਸੀ ਮਕੋੜ ਸਾਹਿਬ ਤੋਂ ਲੈ ਕੇ ਕਰੋ ਆਪਣਾ ਖਨੌਰੀ ਤੋਂ ਲੈ ਕੇ ਮਕੋੜ ਸਾਹਿਬ ਤੱਕ ਪਰ ਦੂਜਾ ਫੇਜ਼ ਜਦੋਂ ਸ਼ੁਰੂ ਹੋਣ ਲੱਗਿਆ ਤਾਂ ਸਿਡਬੀਸੀ ਦੇ ਵਿੱਚ ਹਰਿਆਣਾ ਗਵਰਨਮੈਂਟ ਨੇ ਅਰਜੀ ਪਾਤੀ ਤੇ ਰੋਕ ਲਾਤੀ ਉਹ ਅਜੇ ਤੱਕ ਰੋਕ ਲੱਗੀ ਹੋਈ ਆ ਅਸੀਂ ਕਹਿੰਦੇ ਆ ਵੀ ਜੇ ਰੋਕ हटਾਈ ਜਾਵੇ ਹਰਿਆਣੇ ਤੇ ਪੰਜਾਬ ਦੇ ਮਾਂ ਜੋ ਮੁੱਖ ਮੰਤਰੀ ਦੋਨਾਂ ਨੂੰ ਬਲਾ ਕੇ ਇਕੱਠੀ ਮੀਟਿੰਗ ਕਰਾ ਕੇ ਹਰਿਆਣੇ ਦਾ ਵੀ ਨੁਕਸਾਨ ਹੁੰਦਾ ਉਸ ਟਾਈਮ ਉਸ ਸਮੇਂ ਤੇ ਮੁੱਖ ਮੰਤਰੀ ਇਹ ਪਤਾ ਨਹੀਂ ਕਿਸੇ ਦੇ ਚੱਕੇ ਚ ਗਾਏ ਕਿਸ ਕਾਰਨ ਉਹ ਰੋਕ ਲਗਾਤੀ ਨਹੀਂ ਤਾਂ ਹਰਿਆਣੇ ਦਾ ਵੀ ਨੁਕਸਾਨ ਹੈ ਇਹਦੇ ਸੋ ਪੰਜਾਬ ਦਾ ਵੀ ਬਹੁਤ ਵੱਡਾ ਨੁਕਸਾਨ ਆ ਉਹ ਸੀਡਬਲਯੂਸੀ ਵਿੱਚ ਜਿਹੜੀ ਅਰਜੀ ਪਈ ਆ ਰੋਕ ਲੱਗੀ ਹੋਈ ਆ ਉਹ ਦੂਰ ਕਰਾਉਣ ਦੀ ਲੋੜ ਆ ਤਾਂ ਕਿ ਘੱਗਰ ਦੇ ਸਾਰੇ ਵਿੰਗ ਨਿਕਲ ਜਾਣ ਘੱਗਰ ਚੈਨਲਾਈਜ਼ ਹੋ ਜਾਏ ਜੀਟੀ ਰੋਡ ਅੰਬਾਲਾ ਤੋਂ ਲੈ ਕੇ ਚੰਦਪੁਰ ਤੱਕ ਘੱਗਰ 15 ਹੋ ਸਕਦਾ ਬਿਲਕੁਲ ਉਹਦੇ ਬੰਨ ਮਜ਼ਬੂਤ ਹੋ ਸਕਦੇ ਆ ਚੌੜਾ ਹੋ ਸਕਦਾ ਉਸ ਪ੍ਰੋਜੈਕਟ ਦੇ ਮਤਾਬਕ ਕੋਈ ਖੇਤ ਵੀ ਨੁਕਸਾਨ ਨਹੀਂ ਹੋਏਗਾ ਜੇ ਉਹ ਪ੍ਰੋਜੈਕਟ ਮੁਕੰਮਲ ਹੋਵੇ ਉਹਦੇ ਲਈ ਅਸੀਂ ਮਾਜੋ ਗਵਰਨਰ ਸਾਹਿਬ ਨੂੰ ਕਿਹਾ ਵੀ ਤੁਸੀਂ ਇੰਟਰਵਿਊਨ ਕਰੋ ਦੂਜਾ ਘੱਗਰ ਤੇ ਦੋ ਅਸਲ ਚ ਐਸੇ ਸਾਈਫਨ ਬਣੇ ਨਹੀਂ ਜਿਹੜੇ ਬਿਲਕੁਲ ਹੀ ਠੀਕ ਨਹੀਂ ਇੱਕ ਤਾਂ ਗੁਲਾਚੀਕਾ ਦੇ ਲਵੇ ਹਾਂਸੀ ਬਟਾਣਾ ਨਹਿਰ ਘੱਗਰ ਦੇ ਉੱਤੋਂ ਦੀ ਲੰਘਾ ਤੀ ਤੇ ਖਨੌਰੀ ਦੇ ਲਵੇ ਭਾਗੜਾ ਡੈਮ ਢੱਗਰ ਦੇ ਉੱਤੋਂ ਦੀ ਲੰਘਾਤੀ ਜਦੋਂ ਕਿ ਟੈਕਨੀਕਲੀ ਨਹਿਰਾਂ ਜਿਹੜੀਆਂ ਨੇ ਦਰਿਆਵਾਂ ਦੇ ਢੇਠਾਂ ਦੀ ਲੰਘਦੀਆਂ ਨੇ ਤਾਂ ਵਧੀਆ ਰਹਿੰਦਾ ਪਾਣੀ ਦਾ ਵਹਾਅ ਜਿਹੜਾ ਰੁਕਦਾ ਨਹੀਂ ਹੁਣ ਬੈਡ ਨੀਵਾ ਹੈ ਾਂਸੀ ਬਟਾਣਾ ਦਾ ਉਹ ਰੋਕ ਲੱਗ ਜਾਂਦੀ ਆ ਬਹੁਤ ਵੱਡਾ ਨੁਕਸਾਨ ਹੁੰਦਾ ਇਸੇ ਤਰ੍ਹਾਂ ਸਤਰਾਣੇ ਹਲਕੇ ਦੇ ਵਿੱਚ ਖਨੌਰੀ ਲਵੇ ਬੈਡ ਨੀਵਾ ਹੋਣ ਕਰਕੇ ਭਾਗੜਾ ਡੈਮ ਦਾ ਉਹ ਨੁਕਸਾਨ ਹੁੰਦਾ ਸੋ ਦੋਨੇ ਡਿਜ਼ਾਈਨ ਜਿਹੜੇ ਗਲਤ ਨੇ ਇੱਕ ਤਾਂ ਸੀ ਉਹ ਕਿਹਾ ਦੇ ਦੂਜਾ ਚੈਨਲਾਈਜ਼ ਕਰਨ ਦੀ ਗੱਲ ਕਹੀ ਆ। ਇੱਕ ਵੱਡੀ ਗੱਲ ਜਿਹੜੀ ਹੈ ਵੀ ਪੰਜਾਬ ਦੇ ਵਿੱਚ ਮਹਾਲੀ ਤੋਂ ਲੈ ਕੇ ਪਠਾਨਕੋਟ ਤੱਕ 29 ਚੈੱਕ ਡੈਮ ਬਣੇ ਹੋਏ ਨੇ। 29 ਦੇ 29 ਚੈੱਕ ਡੈਮ 1-2 ਸਾਲਾਂ ਵਿੱਚ ਬਣਨ ਤੋਂ ਬਾਅਦ ਸਿਲਟ ਨਾਲ ਭਰ ਗਏ। ਅੱਜ ਤੱਕ ਉਹ ਡੀਸਿਲਟ ਨਹੀਂ ਕੀਤੇ। এনवायरमेंट ডিপਾਰਟਮੈਂਟ ਆਫ ਗਵਰਨਮੈਂਟ ਆਫ ਇੰਡੀਆ ਦਾ ਉਹ ਰੋਕ ਲਾ ਕੇ ਬੈਠਾ। ਕਿਸੇ ਵੀ ਜਤਨੇ ਨਹੀਂ ਕਿਸੇ ਨੇ ਕੀਤਾ। ਮਾਂ ਜੋ ਗਵਰਨਰ ਸਾਹਿਬ ਨੂੰ ਅਸੀਂ ਕਿਹਾ ਤੇ ਤੁਸੀਂ এনवायरमेंट মিনিস্টਰੀ ਨਾਲ ਕੇਸ ਟੇਕ ਅਪ ਕਰੋ ਖੁੱਲ੍ਹ ਦਵਾਓ ਮਤਲਬ ਡੀਸੇਲਟੈਂਕ ਕਰਨ ਦੀ ਤਾਂ ਕਿ ਜੇ ਉਹ ਚੈੱਕ ਡੈਮ ਪੂਰੀ ਤਰ੍ਹਾਂ ਕੰਮ ਕਰਨ ਲੱਗ ਜਾਣ ਕਾਫੀ ਹੱਦ ਤੱਕ ਜਿਹੜਾ ਨਦੀਆਂ ਨਾਲਿਆਂ ਦਾ ਪਾਣੀ ਦਰਿਆਵਾਂ ਵਿੱਚ ਪੈਂਦਾ ਉਹ ਰੋਕਿਆ ਜਾ ਸਕਦਾ ਫਿਰ ਸਿੰਚਾਈ ਲਈ ਵਰਤਾ ਜਾ ਸਕਦਾ ਇਹ ਗੱਲ ਵੀ ਅਸੀਂ ਉਹਨਾਂ ਦੇ ਧਿਆਨ ਚ ਲੈਣ ਦੀ ਹੈ ਤੀਜੀ ਗੱਲ ਇੱਕ ਅਹਿਮ ਆ ਮਾਲਵੇ ਖੇਤਰ ਦੀ ਖਾਸ ਤੌਰ ਤੇ ਕਿਉਂਕਿ ਮਾਝੇ ਦੇ ਵਿੱਚ ਤਾਂ ਪਾਣੀ ਬਹੁਤ ਵੱਡਾ ਨੁਕਸਾਨ ਫਸਲ ਦਾ ਤਬਾਹੀ ਮਚਾਤੀ ਰਾਵੀ ਬਿਆਸ ਨੇ ਤੇ ਸਾਡੇ ਇਸ ਖੇਤਰ ਦੇ ਵਿੱਚ ਖੜਾ ਦੇ ਨਾਲ ਨਾਲ ਜਿਹੜੇ ਪੌਦਾ ਬੋਉਣਾ ਹੋ ਗਿਆ ਪੈਟੀ ਦਾ ਪੌਦਾ ਬਹੁਤ ਖੇਤਾਂ ਦੇ ਵਿੱਚ ਬੋਉਣਾ ਹੋ ਗਿਆ ਛੋਟਾ ਰਹਿ ਗਿਆ ਉਹਦੇ ਚ ਛੱਟਾ ਨਹੀਂ ਨਿਕਲ ਰਿਹਾ ਔਰ ਉਹ ਹੜਾ ਨਾ ਉਹ ਵੀ ਵੱਧ ਤਵਾਹੀ ਹੈ ਇਸ ਖੇਤਰ ਦੇ ਵਿੱਚ ਖਾਸ ਤੌਰ ਤੇ ਸਾਡੇ ਲਹਿਰਾ ਸਨੌਰ ਘਨੌਰ ਆ ਹਲਕਿਆਂ ਵਿੱਚ ਤਾਂ ਬਹੁਤ ਜਿਆਦਾ ਨੁਕਸਾਨ ਹੋਇਆ ਛਤਰਾਣਾ ਤੇ ਇਹਨਾਂ ਹਲਕਿਆਂ ਦੇ ਵਿੱਚ ਜਿਹੜੀ ਹੈ ਸਪੈਸ਼ਲ ਗਰਦੌਰੀ ਕੀਤੀ ਜਾਵੇ फैसल गर्दौरी ਕਰਕੇ ਕੰਪਨਸੇਟ ਕੀਤਾ ਜਾਵੇ ਲੋਕਾਂ ਨੂੰ ਕਿਉਂਕਿ ਇਹਨੂੰ ਵੀ ਕੁਦਰਤੀ ਮਾਰ ਦੇ ਵਿੱਚ ਲਿਆ ਜਾਵੇ ਇਹ ਧਿਆਨ ਚ ਨਹੀਂ ਆ ਰਿਹਾ ਸਰਕਾਰ ਦੇ ਕਿਸੇ ਅਫਸਰ ਨੇ ਕੋਸ਼ਿਸ਼ੇ ਨਹੀਂ ਕੀਤੀ ਵੀ ਇਹਦੀ ਗਰਦौरी ਕੀਤੀ ਜਾਵੇ ਅਸੀਂ ਆਪ ਦੇ ਤੌਰ ਤੇ ਕੋਸ਼ਿਸ਼ ਕਰਕੇ ਕਈ ਥਾਵਾਂ ਤੇ ਅਫਸਰਾਂ ਨੂੰ ਲਾਇਆ ਪਰ ਸਰਕਾਰ ਵੱਲੋਂ ਅਜੇ ਤੱਕ ਸਪੈਸ ਫੈਸਲ ਗਰਦौरी ਕਰਕੇ ਇਸ ਬਿਮਾਰੀ ਦੀ ਰੋਗ ਤੋਂ ਰੋਕਣ ਲਈ ਮਤਲਬ ਨੁਕਸਾਨ ਤੋਂ ਬਚਾਉਣ ਲਈ ਕੋਈ ਕੰਪਨਸੇਸ਼ਨ ਦੇਣ ਦਾ ਪ੍ਰਾਲਾ ਨਹੀਂ ਹੁਣ ਤੱਕ ਹੋਇਆ ਉਹ ਵੀ ਇਹਨਾਂ ਨੂੰ ਕਿਹਾ ਵੀ ਸਪੈਸ਼ਲੀ ਸਰਕਾਰ ਦੇ ਧਿਆਨ ਚ ਲਿਆਂਦਾ ਜਾਵੇ ਇਹ ਜਿਹੜੇ ਤਿੰਨ ਮੇਨ ਇਸ਼ੂ ਸੀ ਇਹਨਾਂ ਨੂੰ ਮਤਲਬ ਅਸੀਂ ਗਵਰਨਰ ਸਾਹਿਬ ਨੂੰ ਕਿਹਾ ਵੀ ਤੁਸੀਂ ਨਾ ਹਰਿਆਣੇ ਦੇ ਮੁੱਖ ਮੰਤਰੀ ਸਾਹਿਬ ਨੂੰ ਤੇ ਖਾਸ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਦੋਨਾਂ ਨੂੰ ਮਿਲ ਕੇ ਧੱਗਰ ਦੇ ਜਿਹੜੇ ਮਸਲੇ ਨੇ ਤੇ ਚੱਕ ਨਾਮ ਦਾ ਜਿਹੜਾ ਮਸਲਾ ਉਹਦੇ 'ਚ ਇੰਟਰਵਿਊ ਕਰੋ ਤੇ ਬਾਕੀ ਤਾਂ ਜਿਹੜਾ ਮੁਆਵਜ਼ਾ ਦੇਣ ਆਈ ਗੱਲ ਆ ਆਪਣਾ ਡਿਜਾਸਟਰ ਫੰਡ ਜਿਹੜਾ ਉਹਦਾ ਰੌਲਾ ਪੈ ਰਿਹਾ 12 ਲੱਖ ਰੁਪਏ ਦਾ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਅੱਜ ਤੁਹਾਡੇ ਰਾਹੀਂ ਪੰਜਾਬ ਦੀਆਂ ਸਾਰੀਆਂ ਰਾਜਸੀ ਧਿਰਾਂ ਨੂੰ ਕਿ ਹੁਣ ਇੱਕ ਦੂਜੇ ਤੇ ਚਿਕੜ ਛਾਣ ਦੀ ਥਾਂ ਇੱਕ ਦੂਜੇ ਨੂੰ ਦੋਸ਼ਣ ਬਾਜ਼ੀ ਕਰਨ ਦੀ ਥਾਂ ਮਨ ਹੁਣ ਪੰਜਾਬ ਤੇ ਪੰਜਾਬੀਅਤ ਦੀ ਭਾਵਨਾ ਨੂੰ ਦੇਖਦੇ ਹੋਏ ਇਸ ਵਿਵਤਾ ਦੇ ਸਮੇਂ ਜਿਹੜੀਆਂ ਸੰਸਥਾਵਾਂ ਸਮਾਜ ਸੇਵੀ ਸੰਸਥਾਵਾਂ ਨਿਸ਼ਕਾਮ ਕੰਮ ਕਰ ਰਹੀਆਂ ਨੇ ਉਹਨਾਂ ਤੋਂ ਰਾਜਸੀ ਪਾਰਟੀਆਂ ਨੂੰ ਸਿੱਖਣ ਦੀ ਲੋੜ ਆ ਰਾਜਸੀ ਨੇਤਾਵਾਂ ਨੂੰ ਸਿੱਖਣ ਦੀ ਲੋੜ ਆ ਰਾਜਸੀ ਰੋਟੀਆਂ ਸੇਕਣ ਦੀ ਥਾਂ ਇੱਕ ਦੂਜੇ ਤੇ ਦੋਸ਼ ਲਾਉਣ ਦੀ ਥਾਂ ਅੱਜ ਇੱਕ ਸਾਂਝੀ ਆਵਾਜ਼ ਬਣਾ ਕੇ ਪੰਜਾਬ ਦੀ ਮਤਲਬ ਕੇਂਦਰ ਦੇ ਕੋਲ ਪੰਜਾਬ ਦਾ ਪੱਖ ਰੱਖਣ ਦੀ ਲੋੜ ਆ ਅਸੀਂ ਬਹੁਤ ਵੱਡਾ ਮੌਕਾ ਗਵਾ ਚੁੱਕੇ ਪ੍ਰਧਾਨ ਮੰਤਰੀ ਜੀ ਦੀ ਫੇਰੀ ਦਾ ਲਾਭ ਨਾ ਲੈ ਸਕੇ ਘਰ ਚਾਹੀ ਗੰਗਾ ਚ ਇਸ਼ਨਾਨ ਨਹੀਂ ਕਰ ਸਕੇ ਹੁਣ ਹਵਾ ਚ ਤੀਰ ਮਾਰਦੇ ਫਿਰਦੇ ਆ ਫੇਰ ਅਸੀਂ ਬਾਰ ਬਾਰ ਕਹਿਣਾ ਚਾਹੁੰਦੇ ਆ ਕਿ ਸਾਰੀਆਂ ਰਾਜਸੀ ਪਾਰਟੀਆਂ ਨੂੰ ਇੱਕ ਸਾਂਝਾ ਮੰਚ ਬਣਾ ਕੇ ਮੁੱਖ ਮੰਤਰੀ ਪੰਜਾਬ ਨੂੰ ਪਹਿਲ ਕਰਨੀ ਚਾਹੀਦੀ ਆ ਮੁੱਖ ਮੰਤਰੀ ਪੰਜਾਬ ਨੂੰ ਡੈਲੀਗੇਸ਼ਨ ਸਾਰੀਆਂ ਪਾਰਟੀਆਂ ਦਾ ਲੈ ਕੇ ਦਿੱਲੀ ਜਾਣਾ ਚਾਹੀਦਾ ਦਿੱਲੀ ਜਾ ਕੇ ਬੈਠਣਾ ਚਾਹੀਦਾ ਇੱਥੇ ਸੜਕਾਂ ਤੇ ਬੈਠ ਕੇ ਬਿਆਨਬਾਜ਼ੀ ਕਰਕੇ ਇੱਕ ਦੂਜੇ ਨੂੰ ਚੰਗਾ ਮਾੜਾ ਕਹਿ ਕੇ ਪੰਜਾਬ ਨੂੰ ਕੁਝ ਨਹੀਂ ਮਿਲਣਾ ਪੰਜਾਬ ਨੂੰ ਜੇ ਕੁਝ ਲੈ ਕੇ ਦੇਣਾ ਤਾਂ ਮੁੱਖ ਮੰਤਰੀ ਸਾਹਿਬ ਆਲ ਪਾਰਟੀ ਮੀਟਿੰਗ ਸੱਦਾ ਸਾਂਝਾ ਡੈਲੀਗੇਸ਼ਨ ਦਿੱਲੀ ਲੈ ਕੇ ਜਾਣ ਔਰ ਪੰਜਾਬ ਦੇ ਇਸ ਦਰਦ ਨੂੰ ਇਸ ਪੀੜਾ ਨੂੰ ਕੇਂਦਰ ਦੇ ਸਾਹਮਣੇ ਰੱਖਣ ਸਰਹੱਦਾਂ ਦੇ ਵੀ ਮਾਰ ਪੰਜਾਬ ਚੱਲ ਰਿਹਾ ਤੇ ਪਹਾੜਾਂ ਦੇ ਵਿੱਚ ਜੰਮੂ ਹੈਮਾਚਲ ਉੱਤਰਾਖੰਡ ਹੈ ਹਰਿਆਣਾ ਜਿਹੜੀਆਂ ਫੈਕਟਰੀਆਂ ਲੱਗੀਆਂ ਉਹਨਾਂ ਫੈਕਟਰੀਆਂ ਦੇ ਵਿੱਚ ਕੈਮੀਕਲ ਜਿਹੜਾ ਘੁਲਿਆ ਹੋਇਆ ਉਹ ਸਾਡੇ ਖੇਤਾਂ 'ਚ ਆ ਗਿਆ ਉਹਨੇ ਫਸਲਾਂ ਜ਼ਿਆਦਾ ਤਬਾਹ ਕਰਤੀਆਂ ਇਹ ਮਤਲਬ ਇਆਂ ਜਿਹੀਆਂ ਗੱਲਾਂ ਜਿਹੜੀਆਂ ਨੇ ਜੇ ਕੇਂਦਰ ਦੇ ਸਾਹਮਣੇ ਸਾਂਝੇ ਤੌਰ ਤੇ ਅਸੀਂ ਰੱਖਾਂਗੇ ਤਾਂ ਇਹਦਾ ਕੋਈ ਹੱਲ ਹੋਏਗਾ ਇਸ ਤਰ੍ਹਾਂ ਡਿਜਾਸਟਰ ਫੰਡ ਦੇ ਜਿਹੜੇ ਨੇ ਉਹਨਾਂ ਨੂੰ ਵਰਤਣ ਦੇ ਵਿੱਚ ਜਿਹੜੇ ਨਿਯਮ ਨੇ ਜੇ ਉਹਨਾਂ ਚ ਢਿੱਲ ਕਰਨੇ ਕਰਾਉਣੀ ਆ ਜੇ ਇਹਨਾਂ ਦੇ ਆਫਸਰ ਉਹਨੂੰ ਲੋਨ ਦੱਸਣਗੇ ਤਾ ਪੱਲਾ ਕਿਵੇਂ ਕੇਂਦਰ ਕਿਵੇਂ ਮਦਦ ਕਰੇਗਾ ਬੜੇ ਹੈਰਾਨੀ ਦੀ ਗੱਲ ਆ ਬੜੇ ਦੁੱਖ ਦੀ ਗੱਲ ਆ ਕਿ ਪੰਜਾਬ ਦੇ ਇੱਕ ਸੀਨੀਅਰ ਅਧਿਕਾਰੀ ਨੇ ਫਾਇਨਾਂਸ ਡਿਪਾਰਟਮੈਂਟ ਦੇ ਨੇ ਇਹਨੂੰ ਕੇਵਲ ਲੋਨ ਕਹਿ ਕੇ ਪੱਲਾ ਛਡਾ ਲਿਆ ਜਦੋਂ ਕਿ ਫੰਡ ਜਿਹੜੇ ਵਰਤੇ ਜਾ ਸਕਦੇ ਆ ਔਕੇ ਸਮੇਂ ਮੁਸੀਬਤ ਦੇ ਸਮੇਂ ਪਰ ਇੱਕ ਨਿਯਮ ਨੇ ਉਹ ਨਿਯਮਾਂ ਦੀ ਪਾਲਣਾ ਕਰਨੀ ਕੋ ਪੰਜਾਬ ਸਰਕਾਰ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੀ ਫੰਡ ਵਰਤਣੋਂ ਰਹਿ ਗਏ ਤੇ ਹੁਣ ਇੱਕ ਦੂਜੇ ਤੇ ਦੋਸ਼ ਲਾ ਰਹੇ ਨੇ ਉਹਦੀ ਸਫਾਈ ਵੀ ਪੰਜਾਬ ਸਰਕਾਰ ਨੂੰ ਪੰਜਾਬ ਦੇ ਲੋਕਾਂ ਨੂੰ ਦੇਣੀ ਚਾਹੀਦੀ ਹੈ ਤੇ ਸਾਂਝਾ ਕੇਸ ਕੇਂਦਰ ਦੇ ਕੋ ਰੱਖਣ ਲਈ ਡੈਲੀਗੇਸ਼ਨ ਲੈ ਕੇ ਜਾਣਾ